ਸਤਿ ਸ਼੍ਰੀ ਅਕਾਲ ਜੀ। ਅੱਜ ਬੜੇ ਹੀ ਗੰਭੀਰ ਮਸਲੇ ਤੇ ਗੱਲ ਕਰਨੀ ਹੈ, ਜੋ ਕਿ CSC ਨਾਲ ਸੰਬੰਧਿਤ ਹੈ। CSC VLE ਲਈ ਜ਼ਰੂਰੀ ਹਦਾਇਤਾਂ ਜੋ ਸਰਕਾਰ ਨੇ ਤੇ CSC ਨੇ ਲਿਖਤੀ ਰੂਪ ਵਿੱਚ ਦਿੱਤੀਆਂ ਨੇ। ਪਿਛਲੀ 22 ਤਰੀਕ ਨੂੰ, 22 ਜਨਵਰੀ ਨੂੰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜੋ ਲਾਗੂ ਕੀਤੀ ਗਈ ਹੈ, ਉਸ ਵਿੱਚ VLE ਨੂੰ ਕਿਹਾ ਗਿਆ ਕਿ ਬਿਨਾਂ ਅਪਾਇੰਟਮੈਂਟ ਤੋਂ, ਅਪਾਇੰਟਮੈਂਟ ਸਲਿੱਪ ਤੋਂ ਬਿਨਾਂ ਐਨਰੋਲਮੈਂਟ ਨਹੀਂ ਕਰਨੀ। ਕੋਈ ਵੀ ਤੁਹਾਡੇ ਕੋਲ ਡਾਇਰੈਕਟ ਆਉਂਦਾ ਹੈ ਕਸਟਮਰ, ਤੁਸੀਂ ਉਹਦਾ ਕਾਰਡ ਨਹੀਂ ਬਣਾ ਸਕਦੇ। ਸਰਕਾਰ ਨੇ ਆਪਣੇ ਵਲੰਟੀਅਰ ਲਾਏ ਹੋਏ ਆ, ਜਿਹੜੇ ਕਿ ਟੋਕਨ ਦੇਣਗੇ, ਉਸ ਤੋਂ ਬਿਨਾਂ ਕੰਮ ਨਹੀਂ ਹੋਏਗਾ। ਅਸੀਂ ਦੱਸਣਾ ਚਾਹੁੰਦੇ ਹਾਂ ਸਭ ਤੋਂ ਪਹਿਲੀ ਚੀਜ਼ ਕਿ ਸਾਡੇ ਜਿਹੜੇ ਸੈਂਟਰ ਆ, CSC centre, ਸਾਡੇ ਖੁਦ ਦੇ ਆ, ਅਸੀਂ ਪ੍ਰਾਈਵੇਟ ਕੰਮ ਕਰਦੇ ਆ, ਸਾਡੀਆਂ ਪ੍ਰਾਈਵੇਟ ਦੁਕਾਨਾਂ ਆ। ਸਾਨੂੰ ਕਿਸੇ ਵੀ ਸਰਕਾਰ ਜਾਂ CSC ਵੱਲੋਂ ਸਾਡਾ ਕੋਈ ਕਿਰਾਇਆ ਨਹੀਂ ਦਿੱਤਾ ਜਾਂਦਾ, ਨਾ ਹੀ ਕੋਈ ਸਾਨੂੰ ਇਹ ਸਮਾਨ ਜਿਹੜਾ ਦੁਕਾਨ ਦਾ ਕੋਈ ਮੁਹੱਈਆ ਕਰਾਇਆ ਜਾਂਦਾ। ਸਾਡੇ ਸਰਕਾਰ ਨੇ ਇਹ ਆਦੇਸ਼ ਕੱਢਿਆ ਕਿ ਇਹ ਕਿਸੇ ਵੀ ਕਸਟਮਰ ਤੋਂ ਕੋਈ ਪੈਸਾ ਨਹੀਂ ਲੈਣਾ। CSC ਸਾਨੂੰ ਜਿਹੜੀ ਕਮਿਸ਼ਨ ਦੇ ਰਹੀ ਹੈ ਪਰ ਕਾਰਡ ਦੇ ਮਗਰ 4 ਰੁਪਏ, ਜਿਹੜਾ ਫਿਲਹਾਲ ਲਿਖਤੀ ਰੂਪ 'ਚ ਹੈ। ਕੁਝ ਦਿਨ ਪਹਿਲਾਂ ਕਿਹਾ ਗਿਆ ਹੈ ਕਿ ਤੁਹਾਨੂੰ 20 ਰੁਪਏ ਦਿੱਤੇ ਜਾਣਗੇ। ਪਹਿਲੀ ਚੀਜ਼ ਆ ਕਿ ਜੇ ਸਾਨੂੰ 4 ਰੁਪਏ ਮਿਲਦਾ ਹੈ, ਹਦਾਇਤਾਂ ਇਹ ਆ ਕਿ 50 ਕਾਰਡ ਤੋਂ ਵੱਧ ਕਾਰਡ ਵੀ ਨਹੀਂ ਬਣਨਗੇ। ਜੇ 4 ਰੁਪਏ ਦੇ ਹਿਸਾਬ ਨਾਲ 50 ਕਾਰਡ ਲਾਈਏ ਤਾਂ ਸਿਰਫ 200 ਰੁਪਇਆ ਦਿਹਾੜੀ ਬਣਦਾ, ਜਿਹੜੀ ਕਿ ਇੱਕ ਨਰੇਗਾ ਮਜ਼ਦੂਰ ਦੀ ਦਿਹਾੜੀ ਵੀ ਸਾਡੇ ਤੋਂ ਡਬਲ ਹੈ। ਤੇ ਸਾਡਾ ਇੱਕ ਦਿਨ ਦਾ ਖਰਚਾ ਜਿਹੜਾ ਹੈ, ਉਹ ਲਗਭਗ 1540 ਰੁਪਏ ਹੈ। ਦੁਕਾਨ ਦਾ ਕਿਰਾਇਆ, ਲੈਪਟਾਪ, ਪ੍ਰਿੰਟਰ ਤੇ ਹੋਰ ਸਮਾਨ ਤੇ ਆਪਣੀ ਖੇਚਲ ਪਾ ਕੇ। ਜੇ ਅਸੀਂ ਇਹਨਾਂ ਦੀ ਮੰਨੀਏ ਕਿ ਇਹ ਸਾਨੂੰ 20 ਰੁਪਏ ਪਰ ਕਾਰਡ ਕਹਿ ਰਹੇ ਆ ਕਿ 20 ਰੁਪਏ ਪਰ ਕਾਰਡ ਦੇਵਾਂਗੇ, 20 ਰੁਪਏ ਪਰ ਕਾਰਡ ਨਾਲ 50 ਕਾਰਡਾਂ ਦਾ ਵੀ ਲਾਈਏ ਤੇ 1000 ਰੁਪਇਆ ਬਣਦਾ।
ਜੋ ਕਿ ਉਸ ਤੋਂ ਜ਼ਿਆਦਾ ਸਾਡਾ ਖਰਚਾ ਹੈ। ਠੀਕ ਹੈ, ਇਹ ਸਰਕਾਰ ਨੇ CSC VLE ਤੇ ਬਹੁਤ ਜ਼ਿਆਦਾ ਇਹ ਧੱਕਾ ਕਰ ਰਹੀ ਹੈ ਸਰਕਾਰ, ਜਿਸ ਦੇ ਵਿੱਚ CSC ਖੁਦ ਨਾਲ ਰਲੀ ਹੋਈ ਹੈ, ਜਿਹੜੇ ਕਿ ਸਾਨੂੰ ਹਦਾਇਤਾਂ ਇਹ ਵੀ ਦਿੱਤੀਆਂ ਹੋਈਆਂ ਹੈ, ਜੇਕਰ ਕੋਈ VLE ਉਕਤ ਹਦਾਇਤਾਂ ਦੀ ਉਲੰਘਣਾ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਅਨੁਸ਼ਾਸਨਾਤਮਕ ਕਾਰਵਾਈ ਕੀਤੀ ਜਾਏਗੀ, ਜਿਸ ਵਿੱਚ CSC ID ਬੰਦ ਹੋਏਗੀ, ਪਲੱਸ ਉਸ ਤੇ ਪਰਚਾ ਦਰਜ ਹੋਏਗਾ। ਤੁਸੀਂ ਕਿਸੇ ਕੋਲੋਂ ਪੈਸਾ ਨਹੀਂ ਲੈਣਾ, ਤੁਸੀਂ ਕਿਸੇ ਦਾ ਕਾਰਡ ਟੋਕਨ ਤੋਂ ਬਿਨਾਂ ਨਹੀਂ ਬਣਾਉਣਾ। ਸਾਨੂੰ ਇਹ ਦੱਸਿਆ ਜਾਵੇ ਕਿ ਅਸੀਂ ਖੁਦ ਪ੍ਰਾਈਵੇਟ ਸੈਂਟਰ ਖੁਦ ਆਪਦੇ ਚਲਾਉਂਦੇ ਹਾਂ ਤੇ ਸਾਡੇ ਤੇ ਕਿਉਂ ਇਹ ਹਦਾਇਤਾਂ ਕਿਉਂ ਕੀਤੀਆਂ? ਕੀ ਸਰਦਾਰ ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਕਿ ਬੱਚਿਆਂ ਨੂੰ ਰੁਜ਼ਗਾਰ ਦੇਣਾ, ਅਸੀਂ ਤਾਂ ਆਪਣਾ ਰੁਜ਼ਗਾਰ ਖੁਦ ਪੈਦਾ ਕੀਤਾ ਹੈ, ਦੁਕਾਨਾਂ ਆਪ ਚਲਾਈਆਂ ਹੈ। ਤੁਸੀਂ ਤਾਂ ਸਾਡਾ VLEs ਦਾ ਜਿਹੜਾ ਰੁਜ਼ਗਾਰ ਹੈ ਖੋਹਣ ਲੱਗ ਪਏ ਹੋ। ਤੁਸੀਂ ਸਾਡੇ ਵੀ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਨ ਲੱਗ ਪਏ ਜੋ। ਤੇ ਤੁਸੀਂ ਨਵੇਂ ਕਿਸੇ ਨੂੰ ਰੁਜ਼ਗਾਰ ਕੀ ਦੇਣਾ? ਇਸ ਕਰਕੇ ਇਹ ਜਿਹੜੇ ਬਹੁਤ ਹੀ ਗਲਤ ਕਦਮ ਚੁੱਕੇ ਜਾ ਰਹੇ ਆ ਇੱਕ VLE ਲਈ। ਠੀਕ ਹੈ, ਸਾਡੇ ਘੱਟ ਤੋਂ ਘੱਟ ਵੀ ਇਸ ਕਾਰਡ ਦੇ ਵਿੱਚ 100 ਰੁਪਈਆ ਜਿਹੜਾ ਕਮਿਸ਼ਨ ਦਿੱਤਾ ਜਾਣਾ ਚਾਹੀਦਾ ਹੈ, ਉਹ ਵੀ ਹਰ ਹਫਤੇ ਸਾਡਾ ਜਿਹੜਾ ਕਮਿਸ਼ਨ ਆ ਸਾਡੇ ਅਕਾਊਂਟ ਵਿੱਚ ਆਉਣਾ ਚਾਹੀਦਾ ਹੈ। ਉਸ ਦਾ ਕਾਰਨ ਇਹ ਆ ਕਿ ਜਦੋਂ ਵੀ VLE ਕਿਤੇ ਜਾ ਕੇ ਕੰਮ ਕਰੇਗਾ ਸਵੇਰ ਤੋਂ ਸ਼ਾਮ ਤੱਕ, ਉਹਦੇ ਲਈ ਖਰਚਾ ਉਹਨੂੰ ਡੇਲੀ ਆਏਗਾ। ਉਹਦੇ ਲਈ ਖਰਚਾ ਕੋਲੋਂ ਲਾਉਣ ਲਈ ਕਿਸੇ ਵੀ VLE ਕੋਲ ਇੰਨਾ ਬਜਟ ਨਹੀਂ ਹੁੰਦਾ ਕਿ ਉਹ ਡੇਲੀ ਖਰਚਾ 2-2 ਮਹੀਨੇ ਕੋਲੋਂ ਲਾਵੇ। ਕਿਉਂ? ਇਹ ਚੀਜ਼ ਪਹਿਲੋਂ 4 ਮਹੀਨੇ ਪਹਿਲੋਂ ਕਾਰਡ ਬਣਾਏ ਗਏ ਸੀ, ਤਰਨਤਾਰਨ MLA ਦੀ ਚੋਣ ਹੋਈ ਆ, ਉਸ ਵਿੱਚ ਉਹ ਕਾਰਡ ਦਾ ਕਮਿਸ਼ਨ ਅਜੇ ਤੱਕ ਕਿਸੇ ਵੀ VLE ਨੂੰ ਨਹੀਂ ਮਿਲਿਆ। ਸਰਕਾਰ ਦਾ ਉਸ ਵੇਲੇ ਧਿਆਨ ਨਹੀਂ, CSC ਨੇ ਕੋਈ ਕਮਿਸ਼ਨ ਕਿਸੇ ਵੀ ਬੱਚੇ ਕਮਿਸ਼ਨ ਨਹੀਂ ਦਿੱਤਾ ਹੈਗਾ। ਜੇ ਸਾਡਾ 4 ਮਹੀਨੇ ਪਹਿਲਾਂ ਕੰਮ ਕੀਤਾ, ਕਮਿਸ਼ਨ ਅਜੇ ਤੱਕ ਨਹੀਂ ਆਇਆ, ਸਾਨੂੰ ਇਹ ਵੀ ਆਸ ਨਹੀਂ ਹੈਗੀ ਕਿ ਸਾਡਾ ਜਿਹੜਾ ਕਮਿਸ਼ਨ ਹੈ ਟਾਈਮ ਸਿਰ ਮਿਲ ਜਾਊਗਾ। ਇਸ ਕਰਕੇ ਅਸੀਂ ਸਾਰਿਆਂ ਨੇ ਕੀਤਾ ਹੈ ਕਿ ਅਸੀਂ ਓਨਾ ਟਾਈਮ ਕਾਰਡ ਨਹੀਂ ਬਣਾਉਣੇ ਜਿੰਨਾ ਟਾਈਮ ਤੱਕ ਸਾਡਾ ਕਮਿਸ਼ਨ ਜਿਹੜਾ ਉਹ 100 ਰੁਪਇਆ ਨਹੀਂ ਕੀਤਾ ਹੈ।
ਫਿਰ ਹਦਾਇਤਾਂ ਇਹ ਹੈ ਕਿ ਅਸੀਂ ਵਲੰਟੀਅਰ ਜੋ ਇਹਨਾਂ ਲਾਏ ਹੋਏ ਆ, ਉਹਨਾਂ ਦੇ ਕਹਿਣ ਤੇ ਜਿਸ ਦਾ ਕਾਰਡ ਉਹ ਕਹਿਣ ਉਸ ਦਾ ਕਾਰਡ ਬਣਾਈਏ, ਜਿਸ ਦਾ ਉਹ ਕਹਿੰਦੇ ਨਾ ਬਣਾਈਏ। ਇਸ ਦੇ ਵਿੱਚ ਪਾਰਟੀਬਾਜ਼ੀ ਵਾਲਾ ਸਿਸਟਮ ਹੈ ਜੋ ਸਾਨੂੰ ਮਨਜ਼ੂਰ ਨਹੀਂ ਹੈ। ਕਾਰਨ ਕਿਉਂਕਿ ਸਾਡੇ ਲਈ ਸਾਰੀਆਂ ਸਰਕਾਰਾਂ ਇੱਕੋ ਹੀ ਹੈ, ਅਕਾਲੀ ਦਲ ਵੀ, ਕਾਂਗਰਸ ਵੀ, BJP ਵੀ ਤੇ ਆਮ ਆਦਮੀ ਵੀ। ਅਸੀਂ ਹਰੇਕ ਦਾ ਕਾਰਡ ਬਣਾਉਣਾ। ਅੱਜ ਤੱਕ ਪਹਿਲੀਆਂ ਸਰਕਾਰਾਂ ਆਈਆਂ, ਕਿਸੇ ਨੇ ਵੀ ਇੱਦਾਂ ਦਾ ਕੋਈ ਵੀ ਸਾਡੇ ਤੇ ਪਾਬੰਦ ਨਹੀਂ ਲਾਈ ਵੀ ਤੁਸੀਂ ਫਲਾਣੇ ਬੰਦੇ ਦਾ ਕਾਰਡ ਬਣਾਉਣਾ ਹੈ, ਟੋਕਨ ਦਿਆਂਗੇ, ਤੁਹਾਨੂੰ ਕਾਰਡ ਬਣਨਾ ਹੈ। ਮੈਂ ਖੁਦ 2016 ਦੇ ਵਿੱਚ ਅਕਾਲੀ ਸਰਕਾਰ ਸੀ, ਜਿਸ ਟਾਈਮ ਤੇ ਭਗਤ ਪੂਰਨ ਸਿੰਘ ਯੋਜਨਾ 50,000 ਵਾਲੇ ਕਾਰਡ ਆਏ ਸੀ, ਹਰ ਪਿੰਡ ਦੇ ਵਿੱਚ ਕਾਰਡ ਬਣੇ। ਕਿਸੇ ਵੀ ਅਕਾਲੀ ਸਰਪੰਚ ਨੇ ਨਹੀਂ ਕਿਹਾ ਕਿ ਅਸੀਂ ਟੋਕਨ ਦਿਆਂਗੇ। ਸਾਂਝੀ ਜਗ੍ਹਾ ਤੇ ਕੈਂਪ ਲੱਗਦਾ ਸੀ, ਉਸ ਵਿੱਚ ਉਸ ਟਾਈਮ ਸਾਨੂੰ ਪ੍ਰਾਈਵੇਟ ਕੰਪਨੀ ਸੀ, ਪੂਰੇ ਤਰਨਤਾਰਨ ਡਿਸਟ੍ਰਿਕਟ ਦਾ ਟੈਂਡਰ ਮੇਰੇ ਕੋਲ ਸੀ। ਉਸ ਟਾਈਮ ਤੇ ਵੀ 30 ਰੁਪਏ ਪਰ ਕਾਰਡ ਦੇ ਦਿੱਤੇ ਗਏ ਸੀ। ਉਸ ਵਿੱਚ ਟੋਟਲ ਜਿੰਨੀ ਵੀ ਮਸ਼ੀਨ, ਲੈਪਟਾਪ, ਜਿੰਨਾ ਵੀ ਉੱਤੇ ਰਿਬਨ ਪ੍ਰਿੰਟ ਹੁੰਦਾ ਸੀ, ਜੋ ਵੀ ਖਰਚਾ ਸੀ, A to Z ਉਸ ਕੰਪਨੀ ਦਾ ਸੀ। ਫਿਰ ਵੀ ਸਾਨੂੰ ਜਿਹੜਾ ਕਮਿਸ਼ਨ ਸੀ 2016 ਵਿੱਚ ਪਰ ਕਾਰਡ ਕਮਿਸ਼ਨ 30 ਰੁਪਏ ਸੀ। ਉਸ ਤੋਂ ਬਾਅਦ ਸਕੀਮ ਆਈ ਆਯੁਸ਼ਮਾਨ। ਉਸ ਟਾਈਮ ਤੇ ਸਰਕਾਰ ਕਾਂਗਰਸ ਦੀ ਸੀ। ਸਾਨੂੰ ਕਿਸੇ ਵੀ ਸਰਪੰਚ ਉਦੋਂ ਨਹੀਂ ਰੋਕਿਆ, ਕਿਸੇ ਸਰਪੰਚ ਮੋਹਤਬਰ ਨੇ ਜਾਂ ਕਿਸੇ ਵੀ ਸਰਕਾਰ ਨੇ ਕੋਈ ਪਾਬੰਦੀ ਨਹੀਂ ਲਾਈ ਵੀ ਤੁਹਾਨੂੰ ਟੋਕਨ ਵੰਡੇ ਜਾਣਗੇ। ਸਰਪੰਚਾਂ ਨੇ ਇਹ ਕਿਹਾ ਸੀ ਕਿ ਤੁਸੀਂ ਸਾਂਝੀ ਜਗ੍ਹਾ ਤੇ ਕੈਂਪ ਲਾ ਕੇ ਕਾਰਡ ਬਣਾਉਣੇ। ਹਾਂ, ਜਿਹੜੀ ਸਰਕਾਰ ਹੁੰਦੀ ਹੈ ਉਹਦਾ ਮੌਕੇ ਦਾ ਕੋਈ ਵੀ ਜਿਹੜਾ ਇੰਚਾਰਜ ਹੁੰਦਾ ਹੈ, ਉਹ ਜਿੱਥੇ ਵੀ ਕੈਂਪ ਲੱਗਦਾ ਉਸ ਜਗ੍ਹਾ ਤੇ ਬੈਠਦੇ ਆ ਤੇ ਪਿੰਡ ਦਾ ਕੰਮ ਕਰਦੇ। ਅਸੀਂ ਹੁਣ ਵੀ ਕਹਿੰਦੇ ਆ, ਤੁਸੀਂ ਆਪਣੇ ਕਿਸੇ ਵੀ ਮੋਹਤਬਰ ਦੀ ਡਿਊਟੀ ਲਾਓ, ਕੈਂਪ ਲਵਾਓ, ਕੋਲ ਬੈਠੋ, ਕੰਮ ਕਰਾਓ, ਪਰ ਟੋਕਨ ਸਿਸਟਮ ਨਹੀਂ। ਜਿਹੜਾ ਵੀ ਆਵੇ ਸਾਡੇ ਤੋਂ ਕੰਮ ਕਰਾਵੇ। ਸਾਡੀ ਸ਼ਾਪ ਹੈ, ਸਾਡੇ ਕੋਲ ਸ਼ਾਪ ਤੇ ਆ ਕੇ ਵੀ ਕੰਮ ਕਰਾ ਸਕਦੇ ਆ। ਮੰਨ ਕੇ ਚੱਲੋ ਕੋਈ ਬੰਦਾ ਮਰਨਾਊ ਪਿਆ ਹੈ, ਉਹਨੂੰ ਮੌਕੇ ਤੇ ਐਮਰਜੈਂਸੀ ਲੋੜ ਹੈ ਇਲਾਜ ਦੀ, ਤੇ ਉਹ ਜਿੰਨਾ ਚਿਰ ਟੋਕਨ ਲੈ ਕੇ ਨਹੀਂ ਆਉਂਦਾ, ਓਨਾ ਚਿਰ ਅਸੀਂ ਕਾਰਡ ਨਹੀਂ ਬਣਾ ਸਕਦੇ, ਕਿਉਂਕਿ ਸਾਡੇ ਤੇ ਤਾਂ ਸਰਕਾਰ ਕਹਿੰਦੀ ਕਾਰਵਾਈ ਹੋ ਜਾਣੀ। ਤੇ ਮੈਨੂੰ ਇਹ ਦੱਸਿਆ ਜਾਵੇ ਮੁੱਖ ਮੰਤਰੀ ਸਾਹਿਬ ਕਿ ਜੇ ਉਸ ਬੰਦੇ ਦਾ ਇਲਾਜ ਨਹੀਂ ਹੋਣਾ, ਕਾਰਡ ਨਹੀਂ ਬਣਨਾ, ਤੇ ਫਿਰ ਅਸੀਂ ਇਹ ਸਕੀਮ ਲਾਗੂ ਹੀ ਕਿਉਂ ਕੀਤੀ? ਜੇ ਅਸੀਂ ਉਸ ਪਰਸਨ ਦਾ ਕਾਰਡ ਨਹੀਂ ਬਣਾ ਸਕਦੇ, ਜੇ ਟੋਕਨ ਉਹਨੂੰ ਮਿਲਿਆ ਨਾ, ਉਹ ਸਾਡੇ ਤੋਂ ਕਾਰਡ ਬਣਾਉਣ ਗਿਆ, ਉਹ ਪਹਿਲੋਂ ਕੀ ਆ ਤੁਹਾਡੇ ਵਲੰਟੀਅਰ ਲੱਭੇਗਾ, ਹੋ ਸਕਦਾ ਵਲੰਟੀਅਰ ਉਹਦੀ ਆਪੋਜ਼ਿਟ ਪਾਰਟੀ ਹੋਵੇ ਜਾਂ ਹੋਰ ਉਹਦੇ ਘਰੇਲੂ ਰੰਜਿਸ਼ ਹੋਵੇ, ਉਹਨੂੰ ਟੋਕਨ ਨਾ ਦੇਵੇ, ਫਿਰ ਉਸ ਦਾ ਕੀ ਹੱਲ ਹੈ? ਵਲੰਟੀਅਰ ਦਾ ਕਿਰਪਾ ਕਰਕੇ ਵਿੱਚੋਂ ਰੋਲ ਖਤਮ ਕੀਤਾ ਜਾਵੇ, ਟੋਕਨ ਸਿਸਟਮ, ਡਾਇਰੈਕਟ ਕਾਰਡ ਬੰਦ ਤੇ CSC ਸੈਂਟਰਾਂ ਦਾ ਕਮਿਸ਼ਨ ਆ ਜਿਹੜਾ ਉਹ 100 ਰੁਪਇਆ ਫਿਕਸ ਕੀਤਾ ਜਾਵੇ ਤੇ ਸਾਡੇ ਤੇ ਕੋਈ ਇਦਾਂ ਦੀਆਂ ਪਾਬੰਦੀਆਂ ਨਾ ਲਾਈਆਂ ਜਾਣ ਜੋ ਸਾਨੂੰ ਮਨਜ਼ੂਰ ਨਾ ਹੋਣ। ਅਸੀਂ ਆਪਣੇ ਸੈਂਟਰ ਦੇ ਆਪ ਮਾਲਕ ਹਾਂ, ਸਾਨੂੰ ਕਿਸੇ ਵੀ ਵੱਲੋਂ ਕੋਈ ਯੋਗਦਾਨ ਨਹੀਂ ਮਿਲਦਾ ਕਿ ਸਾਨੂੰ ਗਵਰਨਮੈਂਟ ਨੇ ਕੋਈ ਸਮਾਨ ਦਿੱਤਾ ਹੈ ਜਾਂ CSC ਦੀ ID ਜ਼ਰੂਰ ਹੈ ਸਾਡੇ। ਹੁਣ CSC ਦੇ ਅਸੀਂ ਪਹਿਲਾਂ ਵੀ ਪ੍ਰੋਜੈਕਟ ਕੀਤੇ ਆ ਜਿਨ੍ਹਾਂ ਦਾ ਅਜੇ ਤੱਕ ਕਮਿਸ਼ਨ ਨਹੀਂ ਆਇਆ, ਪਿਛਲੇ 5-5, 6-6 ਸਾਲ ਹੋ ਗਏ। ਤੇ CSC ਨੂੰ ਇਹ ਬੇਨਤੀ ਹੈ ਕਿ ਸਰਕਾਰ ਦੇ ਪਿੱਛੇ ਲੱਗ ਕੇ ਤੁਸੀਂ VLE ਨੂੰ ਖਰਾਬ ਨਾ ਕਰੋ। ਹੁਣ CSC ਪਿੱਛੋਂ ਕੀ ਕਮਿਸ਼ਨ ਲੈ ਰਹੀ ਹੈ ਤੇ ਸਾਨੂੰ ਕੀ ਦੇ ਰਹੀ ਹੈ, ਇਸ ਬਾਰੇ ਤਾਂ ਕੋਈ ਪਤਾ ਨਹੀਂ, ਕਿਉਂਕਿ CSC ਦਾ ਕਮਿਸ਼ਨ ਸਾਨੂੰ ਤਾਂ ਪਤਾ ਨਹੀਂ, ਗਵਰਨਮੈਂਟ CSC ਨੂੰ 100 ਦੇ ਰਹੀ ਹੈ, 150 ਦੇ ਰਹੀ ਹੈ, ਕਿੰਨਾ ਦੇ ਰਹੀ ਹੈ।